ਤੁਹਾਡਾ ਧੰਨਵਾਦ ਵੀ ਸਾਰਿਆਂ ਨੇ ਅੱਜ ਅੱਜ ਨਹੀਂ, ਸਾਢੇ ਤਿੰਨ ਸਾਲ ਤੋਂ ਮੇਰਾ ਸਾਥ ਵੀ ਦੇ ਰਹੇ ਹੋ ਔਰ ਜੋ ਲੋਕਾਂ ਦੀਆਂ ਮੁਸ਼ਕਲਾਂ ਮੇਰੇ ਤੱਕ ਪਹੁੰਚਾਉਂਦੇ ਹੋ ਔਰ ਜਿਹੜੀਆਂ ਸਾਡੀਆਂ ਕੀਤੇ ਕੰਮ ਨੇ ਉਹ ਲੋਕਾਂ ਤੱਕ ਲੈ ਕੇ ਜਾਂਦੇ, ਤੁਹਾਡਾ ਧੰਨਵਾਦ ਹੈ। ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰੂੰਗਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਫੰਡ ਦੇ ਕੇ ਔਰ ਲੁਧਿਆਣਾ ਨੌਰਥ ਨੂੰ ਡਿਵੈਲਪਮੈਂਟ ਦੇ ਰਾਹ 'ਤੇ ਚਲਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਅਸੀਂ ਕੇ ਵੀ ਐਮ ਦੇ ਨਾਲ ਜਿਹੜੀ ਫਰੰਟ ਵਾਲੀ ਰੋਡ ਹੈ, ਜਿਹੜੀ ਕਾਫੀ ਦੇਰ ਤੋਂ, ਤਕਰੀਬਨ ਪੰਦਰਾਂ ਵੀਹ ਸਾਲ ਤੋਂ ਲਗਾਤਾਰ ਮੈਂ ਵੀ ਦੇਖਦਾ ਆ ਰਿਹਾ ਔਰ ਤਕਰੀਬਨ ਇਲਾਕਾ ਨਿਵਾਸੀਆਂ ਦੀ ਡਿਮਾਂਡ ਵੀ ਸੀਗੀ, ਕਿਉਂਕਿ ਇਸ ਰੋਡ ਨੂੰ ਇੱਕ ਵਾਰਡ ਨਹੀਂ, ਘੱਟ ਤੋਂ ਘੱਟ ਚਾਰ ਪੰਜ ਵਾਰਡ ਪੈਂਦੇ, ਜਿਹੜੇ ਚਾਰ ਪੰਜ ਵਾਰਡ ਜਿਹੜੇ ਮੇਨ ਰੋਡ ਚੰਦਰ ਨਗਰ ਤੋਂ ਲੈ ਕੇ ਤੇ ਤੁਹਾਡਾ ਜਿੰਨੇ ਵੀ ਸਿਵਲ ਸਿਟੀ ਰੋਡ ਹੈ, ਹੈਬੋਵਾਲ ਸਾਈਡ ਤੋੜ ਤੱਕ ਸਾਰੇ ਰੋਡ ਜਿਹੜੇ ਵਾਰਡ ਜਿੰਨੇ ਸੱਜੇ ਖੱਬੇ ਵਾਲੇ ਨੇ, ਸਾਰੇ ਇਹ ਇਸ ਨੂੰ ਲਿੰਕ ਕਰਦੇ ਆ। ਔਰ ਖਾਸ ਤੌਰ ਤੇ ਕੇ ਵੀ ਐਮ ਸਕੂਲ ਹੈ, ਨਾਲ ਔਰੀਆ ਕਾਲਜ ਹੈ, ਸਾਹਮਣੇ ਪੁਲਿਸ ਲਾਈਨ ਹੈ, ਇਹ ਤਕਰੀਬਨ ਸਾਰਾ ਏਰੀਆ ਕਾਫੀ ਇਸ ਰੋਡ ਤੋਂ ਇਸ ਰੋਡ ਨੂੰ ਯੂਜ਼ ਕਰਦਾ। ਔਰ ਡਿਮਾਂਡ ਵੀ ਕਾਫੀ ਲੋਕਾਂ ਦੀ ਸੀ ਕਿ ਬਹੁਤ ਦੇਰ ਤੋਂ ਕਿ ਕਾਫੀ ਦੇਰ ਤੋਂ ਸੜਕ ਬਣੀ ਨਹੀਂ, ਕਾਫੀ ਟੁੱਟੀ ਹਾਲਤ ਦੇ ਵਿੱਚ ਸੀ। ਅੱਜ ਅਸੀਂ ਇਹਨੂੰ ਬਣਾਉਣ ਜਾ ਰਹੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਇਲਾਕਾ ਨਿਵਾਸੀਆਂ ਦੀ ਇੱਥੇ ਮੁਬਾਰਕਬਾਦ ਦੀ ਧੰਨਵਾਦ ਵੀ ਕਰਦਾ, ਕਿਉਂਕਿ ਸਾਢੇ ਤਿੰਨ ਸਾਲ ਤੋਂ ਲਗਾਤਾਰ ਜੋ ਮੇਰੀ ਜ਼ਿੰਮੇਵਾਰੀ ਸੀਗੀ, ਲੋਕ ਮੇਰਾ ਸਾਥ ਵੀ ਦੇ ਰਹੇ ਆ। ਕਿਉਂਕਿ ਕਈ ਵਾਰੀ ਹੋ ਜਾਂਦਾ ਕਿ ਵਿਧਾਇਕ ਬਣ ਗਏ, ਹਲਕਾ ਦੇ ਇੰਚਾਰਜ ਬਣ ਗਏ, ਉਹ ਲੋਕਾਂ ਲੋਕਾਂ ਦਾ ਸਾਥ ਨਹੀਂ ਹੁੰਦਾ। ਪਰ ਮੈਂ ਵਨ ਡੇ ਤੋਂ, ਜਦੋਂ ਤੋਂ ਅਸੀਂ ਸਟਾਰਟ ਕੀਤਾ ਸਾਢੇ ਤਿੰਨ ਸਾਲ ਤੋਂ, ਲੋਕਾਂ ਦਾ ਪਿਆਰ, ਆਸ਼ੀਰਵਾਦ, ਸਾਥ ਬਹੁਤ ਮਿਲ ਰਿਹਾ। ਹਰ ਵਾਰਡ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ ਔਰ ਲੋਕਾਂ ਦੇ ਮੁਤਾਬਕ ਚੱਲ ਰਹੀ ਹੈ। ਕਿਤੇ ਸੀਵਰ ਪੈ ਰਿਹਾ, ਕਿਤੇ ਪਾਣੀ ਦੀ ਲਾਈਨਾਂ ਪੈ ਰਹੀਆਂ, ਕਿਤੇ ਟਿਊਬਵੈੱਲ ਲੱਗ ਰਿਹਾ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਲਾਈਟਾਂ ਲੱਗ ਰਹੀਆਂ ਨੇ। ਇਹ ਸਾਰੇ ਲੋਕਾਂ ਦਾ ਇੱਕ ਇੱਕ ਟੈਕਸ ਦਾ ਦਿੱਤਾ ਪੈਸਾ, ਜੋ ਲੋਕ ਡੇਲੀ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਨੂੰ ਟੈਕਸ ਦਿੰਦੇ। ਪਹਿਲੀ ਸਰਕਾਰ ਤਾਂ ਸਰਕਾਰ ਹੈ, ਨਹੀਂ ਤਾਂ ਰਵਾਇਤੀ ਪਾਰਟੀਆਂ ਇੱਕੋ ਜਵਾਬ ਦਿੰਦੀ। ਤੁਸੀਂ ਸਾਰੇ ਮੀਡੀਆ ਵਾਲੇ ਖੜ੍ਹੇ ਹੋ, ਤੁਸੀਂ ਦੇਖਦੇ ਸੀਗੇ ਖਜ਼ਾਨਾ ਖਾਲੀ, ਚਾਹੇ ਉਹਨਾਂ ਦੇ ਫਾਈਨੈਂਸ ਮਿਨਿਸਟਰ ਸੀ, ਚਾਹੇ ਉਹ ਸਾਡੇ ਉਹ ਪਿਛਲੇ ਸਰਕਾਰਾਂ ਦੇ ਸੀ ਐਮ ਸੀਗੇ, ਸਾਰੇ ਇੱਕੋ ਗੱਲ ਕਰਦੇ, ਸਾਡੇ ਕੋਲ ਖਜ਼ਾਨਾ ਨਹੀਂ ਹੈ। ਪਰ ਸਾਡੇ ਸਾਢੇ ਤਿੰਨ ਸਾਲ ਤੋਂ ਕਦੇ ਵੀ ਸਾਡੇ ਮਾਨਯੋਗ ਸੀ ਐਮ ਸਾਹਿਬ ਦੇ ਮੁਖਾਰਬਿੰਦ ਤੋਂ ਕਦੇ ਨਹੀਂ ਸੁਣਿਆ ਹੋਊਗਾ ਕਿ ਸਾਡਾ ਖਜ਼ਾਨਾ ਖਾਲੀ ਹੈ। ਉਹ ਇੱਕੋ ਗੱਲ ਕਰਦੇ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਨੀਅਤ ਦੇ ਵਿੱਚ ਸਾਡ ਖੋਟ ਨਹੀਂ ਹੋਣੀ ਚਾਹੀਦੀ। ਸਾਡੀ ਨੀਅਤ ਸਾਫ਼ ਹੈ ਔਰ ਨੀਤੀ ਸਾਫ਼ ਹੈ, ਦੋਨੋਂ ਚੀਜ਼ਾਂ ਸਾਡੀਆਂ ਸਾਫ਼ ਨੇ। ਦੋਨੋਂ ਹੀ ਸਾਡੀਆਂ ਜਿਹੜੇ ਰੋਜ਼ ਟੈਕਸ ਦਾ ਸਾਨੂੰ ਪੈਸਾ ਆਉਂਦਾ, ਅਸੀਂ ਉਹਦੀ ਕਲੈਕਸ਼ਨ ਕਰਕੇ ਤੁਹਾਡੀ ਡਿਵੈਲਪਮੈਂਟ 'ਤੇ ਪੈਸੇ ਲਾਉਂਦੇ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਲੋਕਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇ ਕੰਮਾਂ ਦਾ ਸ਼ੁਭ ਆਰੰਭ ਕਰਦਾ, ਕਿਉਂਕਿ ਲੋਕਾਂ ਨੇ ਇਸ ਤਾਕਤ ਦੇ ਕੇ ਇਸ ਕਾਬਲ ਬਣਾਇਆ ਕਿ ਮੈਂ ਲੋਕਾਂ ਦੀ ਡਿਵੈਲਪਮੈਂਟ ਕਰ ਸਕਾਂ। ਅੱਜ ਇਹ ਜਿਹੜੀ ਰੋਡ ਬਣਨ ਜਾ ਰਹੀ ਹੈ, ਇਹ ਦੋ ਤਿੰਨ ਦਿਨ ਦੇ ਵਿੱਚ ਸਾਰੀ ਕੰਪਲੀਟ ਹੋ ਜਾਣੀ ਹੈ। ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਮਿਲੇਗਾ। ਮੇਰੇ ਨਾਲ ਕੇ ਵੀ ਐਮ ਸਕੂਲ ਦੇ ਸਾਡੇ ਪ੍ਰਿੰਸੀਪਲ ਉਹ ਵੀ ਖੜ੍ਹੇ ਨੇ, ਕਿਉਂਕਿ ਇਹਨਾਂ ਨੇ ਵੀ ਮੇਰੀ ਪੰਜ ਛੇ ਦਿਨ ਪਹਿਲਾਂ ਗੱਲ ਹੋਈ ਸੀ ਕਿ ਸਾਡੇ ਰੋਡ ਦਾ ਕਾਫੀ ਹਾਲਾਤ ਮਾੜੇ ਨੇ, ਅਤੇ ਮੈਂ ਇਹਨਾਂ ਨੂੰ ਕਿਹਾ ਦੋ ਚਾਰ ਦਿਨ ਦੇ ਵਿੱਚ ਵਿੱਚ ਸਾਡਾ ਸਾਰਾ ਕੋਈ ਕੰਮ ਕੰਪਲੀਟ ਹੈ, ਅਸੀਂ ਇਹਨੂੰ ਬਣਾ ਦਿਆਂਗੇ। ਤੇ ਅੱਜ ਅਸੀਂ ਪ੍ਰਿੰਸੀਪਲ ਸਾਹਿਬ ਦੇ ਨਾਲ ਔਰ ਸਾਰੇ ਮੇਰੇ ਕੌਂਸਲਰ ਸਾਹਿਬਾਨ ਭਨੋਟ ਸਾਹਿਬ ਖੜ੍ਹੇ ਨੇ, ਰਾਜਾ ਜੀ ਖੜ੍ਹੇ ਨੇ, ਔਰ ਜਿੰਨੇ ਵੀ ਮੇਰੇ ਹਲਕਾ ਇੰਚਾਰਜ ਬੋਬੀ ਜੀ ਖੜ੍ਹੇ ਨੇ, ਸਾਰਿਆਂ ਦੇ ਵਿੱਚੋਂ ਉਹਦੇ ਹਿੱਸਾ ਕੱਢ ਕੇ ਅੱਜ ਅਸੀਂ ਇਹ ਸੜਕ ਦਾ ਸ਼ੁਭ ਆਰੰਭ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦੇਣਾ, ਉੱਥੇ ਮੈਂ ਆਸ ਕਰਦਾ ਕਿ ਆਉਣ ਵਾਲੇ ਟਾਈਮ 'ਚ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਸ਼ਹਿਰ ਦੀ ਡਿਵੈਲਪਮੈਂਟ ਕਰਾਵਾਂਗੇ। ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ, ਕੱਲ੍ਹ ਤੋਂ ਸਾਰਿਆਂ ਨੇ ਦੇਖਿਆ ਹੀ ਹੈ, ਹਲਕੇ ਨੌਰਥ ਨੂੰ ਸਾਡੇ ਸੀ ਐਮ ਸਾਹਿਬ ਨੇ ਇੱਕ ਸੀਲ ਦਿੱਤੀ ਹੈ। ਉਹਦੇ ਬਾਰੇ ਮੈਂ ਪੀ ਸੀ ਕਰੂੰਗਾ ਸ਼ਾਮ ਨੂੰ ਜਾਂ ਕੋਈ ਟਾਈਮ ਲੱਗੇਗਾ ਤੇ ਪੀ ਸੀ ਕਰਕੇ ਉਹਦੀ ਨੋਟੀਫਿਕੇਸ਼ਨ ਹੋ ਜਾਏਗੀ, ਅਸੀਂ ਉਹਦੀ ਪੀ ਸੀ ਕਰਾਂਗੇ। ਉਹ ਬਹੁਤ ਵੱਡਾ ਕੰਮ ਸਾਡੇ ਸੀ ਐਮ ਸਾਹਿਬ ਨੇ ਸਾਡਾ ਲੁਧਿਆਣਾ ਨੌਰਥ ਨੂੰ ਇੱਕ ਗਿਫਟ ਦਿੱਤਾ, ਉਹਦਾ ਵੀ ਉਧਾਰ ਕਰਾਂਗੇ ਲੱਡੂ ਵੰਡ ਕੇ। ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਸਾਡੀਆਂ ਗੱਲਾਂ ਸਰਕਾਰ ਤੱਕ ਪਹੁੰਚਾਉਂਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ।
ਸਰ, ਇੱਕ ਲੋਕਾਂ ਨੂੰ ਅਵਾਰਾ ਪਸ਼ੂਆਂ ਦੀ ਕਾਫੀ ਮੁਸ਼ਕਲ ਆਉਂਦੀ ਹੈ ਰੋਡ ਦੇ ਉੱਤੇ।
ਐਕਚੁਅਲੀ ਅਵਾਰਾ ਪਸ਼ੂ ਜਿਹੜੇ ਹੈਗੇ, ਜਿਹੜੇ ਹੁਣ ਜਿਹੜੇ ਰਹਿ ਗਏ ਨੇ, ਅਸੀਂ ਕਾਫੀ ਹੱਦ ਤੱਕ ਅਸੀਂ ਚੱਕ ਕੇ ਗਊਸ਼ਾਲਾ ਨਾਲ ਸਾਡਾ ਸੰਪਰਕ ਸੀਗਾ, ਉਹਨਾਂ ਨੂੰ ਭੇਜੇ ਨੇ। ਪਰ ਕਿਤੇ ਨਾ ਕਿਤੇ ਕੁਛ ਜਿਹੜੇ ਪਾਲਤੂ ਪਸ਼ੂ ਨੇ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਰੱਖੇ ਹੋਏ ਨੇ, ਉਹ ਕਈ ਲੋਕ ਐਸੇ ਨੇ ਜਿਹੜੇ ਸਵੇਰੇ ਉਹਦੀ ਚਵਾਈ ਕਰਕੇ ਉਹਨੂੰ ਛੱਡ ਦਿੰਦੇ ਨੇ, ਸ਼ਾਮ ਨੂੰ ਚਵਾਈ ਦੇ ਟਾਈਮ ਫਿਰ ਲੈ ਜਾਂਦੇ ਨੇ। ਇਹ ਸਾਨੂੰ ਬੜੀ ਦਿੱਕਤ ਆ ਰਹੀ ਹੈ। ਅਸੀਂ ਬਹੁਤ ਜਲਦੀ ਐਕਸ਼ਨ ਲੈ ਕੇ, ਮੇਰੀ ਕਾਰਪੋਰੇਸ਼ਨ ਕਮਿਸ਼ਨਰ ਨਾਲ ਮੀਟਿੰਗ ਵੀ ਹੈ, ਕਰਕੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨੇ ਪਾਲਤੂ ਪਸ਼ੂ ਰੱਖੇ ਨੇ, ਮੈਂ ਤੁਹਾਡੇ ਮਾਧਿਅਮ ਤੋਂ ਉਹਨਾਂ ਨੂੰ ਕਹਿਣਾ ਵੀ ਚਾਹੂੰਗਾ ਕਿ ਆਪਣਾ ਇੰਤਜ਼ਾਮ ਕਰ ਲਓ, ਇੱਥੋਂ ਪਸ਼ੂ ਆਪਣੇ ਬਾਹਰ ਲੈ ਜਾਓ ਜਿੱਥੇ ਸਰਕਾਰ ਵੱਲੋਂ ਆਥੋਰਾਈਜ਼ ਕੀਤਾ ਹੋਇਆ। ਅਸੀਂ ਸ਼ਹਿਰ 'ਚ ਬਿਲਕੁਲ ਤੁਹਾਡੀਆਂ ਗਾਵਾਂ ਨਹੀਂ ਘੁੰਮਣ ਦੇਣੀਆਂ। ਤੁਸੀਂ ਚੋ ਕੇ ਗਾਵਾਂ ਨੂੰ ਅਤੇ ਸ਼ਹਿਰ 'ਚ ਛੱਡ ਦਿੰਦੇ ਹੋ, ਲੋਕਾਂ ਦਾ ਨੁਕਸਾਨ ਕਰਦੀਆਂ ਨੇ, ਐਕਸੀਡੈਂਟ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਉਹ ਆਪਣੀਆਂ ਸਹੀ ਜਗ੍ਹਾ 'ਤੇ ਪਹੁੰਚਾ ਦਿਓ, ਨਹੀਂ ਤਾਂ ਅਸੀਂ ਡੰਗਰ ਬਿਲਕੁਲ ਖੋਲ੍ਹ ਕੇ ਲੈ ਜਾਣੇ ਤੁਹਾਡੇ।
ਆਪਣੇ ਹਲਕੇ ਦੇ MLA ਚੌਧਰੀ ਮਦਨ ਲਾਲ ਬੱਗਾ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰ ਧੰਨਵਾਦ ਕਰਦਾ, ਜਿਨ੍ਹਾਂ ਨੇ ਕੇ ਵੀ ਐਮ ਤੇ ਆਰੀਆ ਕਾਲਜ ਦੇ ਵਿੱਚ ਵਾਲੀ ਰੋਡ ਹੈ, ਉਹਦਾ ਅੱਜ ਉਦਘਾਟਨ ਕੀਤਾ, ਕਿਉਂਕਿ ਮੇਰੇ ਵਾਰਡ ਨੰਬਰ ਅਠਾਹਠ ਦੇ ਲੋਕਾਂ ਦੀ ਬਹੁਤ ਡਿਮਾਂਡ ਸੀ, ਕਿਉਂਕਿ ਮੇਨ ਐਂਟਰੀ ਪੁਆਇੰਟ ਸੀਗਾ ਇਹ ਮੇਰਾ ਵੀ ਬਹੁਤ ਦੇਰ ਤੋਂ ਇਹ ਡਿਮਾਂਡ ਸੀਗੀ ਵੀ ਇਹ ਸੜਕ ਬਣਾਈ ਜਾਏ, ਕਿਉਂਕਿ ਇਹਦੇ ਟੋਏ ਟਿੱਬੇ ਬਹੁਤ ਸੀਗੇ। ਇਹ ਪੰਦਰਾਂ ਵੀਹ ਸਾਲ ਪਹਿਲੇ ਬਣੀ ਸੀਗੀ, ਜਿਸ ਲਈ ਅਸੀਂ ਬਾਹਰ ਐਮ ਐਲ ਏ ਸਾਹਿਬ ਕੋਲ ਡਿਮਾਂਡ ਰੱਖੀ। ਉਹਨਾਂ ਨੇ ਅੱਜ ਆਪਣੇ ਕਰ ਕਮਲਾਂ ਨਾਲ ਮਹੂਰਤ ਕਰਕੇ ਇਸ ਸੜਕ ਦਾ ਸ਼ੁਰੂਆਤ ਕੀਤੀ, ਜਿਹੜੀ ਕਿ ਅੱਜ ਇੱਕ ਜਾਂ ਦੋ ਦਿਨਾਂ 'ਚ ਕੰਪਲੀਟ ਹੋ ਜਾਏਗੀ। ਤੇ ਇਹ ਜਿਹੜੀ ਬਹੁਤ ਵੱਡੀ ਦੇਣ ਹੈ ਮੇਰੇ ਇਲਾਕੇ ਨੂੰ, ਕਿਉਂਕਿ ਮੇਰੇ ਜਿਹੜਾ ਐਂਟਰੀ ਪੁਆਇੰਟ ਹੈ, ਤੋਂ ਕਈ ਵਾਰਡਾਂ ਨੂੰ ਰਸਤਾ ਜਾਂਦਾ ਹੈ, ਜੱਸੀਆ ਰੋਡ ਨੂੰ ਜਾਂਦਾ ਹੈ, ਸਿਵਲ ਸਿਟੀ ਨੂੰ ਜਾਂਦਾ ਹੈ, ਮੇਨ ਹੰਬੜਾ ਰੋਡ ਨੂੰ ਵੀ ਇੱਧਰ ਨਿਕਲਦਾ, ਆਪਣਾ ਕਈ ਇਲਾਕਿਆਂ 'ਚ ਜਾਂਦਾ। ਅਤੇ ਮੈਂ ਆਪਣੇ ਦਿਲੋਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਆਪਣੇ ਹਲਕੇ ਦੇ M L A Chaudhary Madan Lal Bagga ji ਨੇ, ਜਿਨ੍ਹਾਂ ਨੇ ਇੱਕ ਮੈਨੂੰ ਸੁਗਾਤ ਦਿੱਤੀ। ਕੱਲ੍ਹ ਇੱਕ ਮੇਰੇ ਵਾਰਡ 'ਚ ਇੱਕ ਆਮ ਆਦਮੀ ਕਲੀਨਿਕ ਦੀ ਵੀ ਉਹ ਮਹੂਰਤ ਕਰਨਗੇ, ਉਹ ਵੀ ਮੇਰੇ ਵਾਰਡ ਨੂੰ ਇੱਕ ਬਹੁਤ ਵੱਡੀ ਸੌਗਾਤ ਹੋਏਗੀ, ਤਾਂ ਕਿ ਜਿਹੜਾ ਵੀ ਗਰੀਬ ਇਨਸਾਨ ਹੈ ਆਪਣਾ ਮੁਫਤ ਇਲਾਜ ਕਰਾ ਸਕੇਗਾ।
ਸਰ, ਕਿੰਨੇ ਲੱਖ ਦੀ ਲਾਗਤ ਦੇ ਨਾਲ ਸੜਕ ਦੀ?
ਇਹ ਕੋਈ ਚਾਲੀ, ਤਕਰੀਬਨ ਚਾਲੀ ਕੁ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋ ਰਹੀ ਹੈ ਜੀ।
आज का दिन बहुत शुभ दिन है, क्योंकि के वी एम लेन की जो सड़क है वो कई सालों से जो गड्ढों से भरी हुई थी, आज आ, हमारे विधायक मदन लाल बग्गा जी के प्रयासों से वो उसका रिपेयर का काम आज शुरू हो गया और शायद दो तीन दिन में पूरा हो जाएगा। तो ये एक बहुत बड़ा आ, स्कूल के लिए भी, स्कूल में आने वाले लोगों के लिए भी और इस स्कूल के आसपास जो लोग रहते हैं उनके लिए भी ये एक बहुत बड़ी सुविधा होगी कि वो सड़क यहाँ पर बन गई है। मैं दिल से उन सभी लोगों का और ख़ासकर विधायक बग्गा जी का धन्यवाद देता हूँ कि इस तरीके की चीज़ उन्होंने यहाँ पर करी। इस सड़क से न सिर्फ आसपास रहने वालों को फ़ायदा होगा, बल्कि स्कूल में जो बच्चे आते हैं, जो अभिभावक आते हैं, उन सबको भी इससे काफ़ी फ़ायदा होगा। इसके लिए एक बार फिर सभी का बहुत बहुत धन्यवाद।
सर, ये सड़क कितने देर से जो काम नहीं हो रहा?
मैं समझता हूँ कि मैं समझता हूँ कि ये शायद पिछले कम से कम दस, जो मुझे बताया गया है कि ये कम से कम पिछले दस पंद्रह साल से इस सड़क का ऐसा ही हाल था। एग्जैक्ट डेटा तो आपको खैर सरकारी आंकड़ों से मिल जाएगा, बट जो सुनते हैं कि कम से कम दस पंद्रह साल का गैप रहा होगा कि सड़क की कोई रिपेयर नहीं हुई।
ਹਾਂਜੀ ਸਰ।
ਮੈਂ ਸਭ ਤੋਂ ਪਹਿਲਾਂ ਚੌਧਰੀ ਮਦਨ ਲਾਲ ਬੱਗਾ ਜੀ, ਸਾਡੇ M L A ਸਾਹਿਬ ਨੇ, ਉਹਨਾਂ ਦਾ ਧੰਨਵਾਦ ਕਰਦਾ। ਜਿੰਨੀ ਨੌਰਥ 'ਚ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ, ਪਿਛਲੇ ਪੰਜਾਹ ਸਾਲ ਤੋਂ ਨਹੀਂ ਹੋਈ। ਠੀਕ ਹੈ ਜੀ। ਕੋਈ ਐਸਾ ਇਲਾਕਾ ਨਹੀਂ, ਕੋਈ ਐਸੀ ਮੁਹੱਲਾ ਨਹੀਂ, ਕੋਈ ਗਲੀ ਨਹੀਂ ਜਿੱਥੇ ਡਿਵੈਲਪਮੈਂਟ ਨਹੀਂ ਹੋ ਰਹੀ। ਹਰ ਹਰ ਜਗ੍ਹਾ 'ਤੇ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਕਿਤੇ ਲਾਈਟ ਲੱਗ ਰਹੀ, ਕਿਤੇ ਸੀਵਰੇਜ ਦਾ, ਕਿਤੇ ਗਲੀ ਦਾ ਪੱਕੀ ਕਰਨ ਦਾ, ਕਿਤੇ ਸੜਕ ਪੱਕੀ ਕਰਨ ਦਾ। ਕੋਈ ਇਲਾਕਾ ਐਸਾ ਨਹੀਂ ਹੈ। ਆ ਕੇ ਵੀ ਐਮ ਸਕੂਲ ਦੇ ਨਾਲ ਜਿਹੜੀ ਸ਼ਮਸ਼ਾਨ ਘਾਟ ਨੂੰ ਰੋਡ ਜਾ ਰਹੀ ਹੈ, ਪਿਛਲੇ ਵੀਹ ਸਾਲਾਂ ਤੋਂ ਟੁੱਟੀ ਹੋਈ ਸੀ, ਇਹਦੀ ਸੁੱਧ ਕਿਸੇ ਨੇ ਨਹੀਂ ਲਿੱਤੀ। ਅੱਜ ਸਾਡੇ M L A ਸਾਹਿਬ ਨੇ ਇਹਦਾ ਉਦਘਾਟਨ ਕੀਤਾ, ਅੱਜ ਬਣਨ ਜਾ ਰਹੀ ਹੈ। ਅਸੀਂ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦਾ ਫੇਰ ਧੰਨਵਾਦ ਕਰਦੇ ਹਾਂ।